ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਰਹਿਣ ਵਾਲੇ ਕਿੱਥੋਂ ਦੇ ਹੋ?
ਘੜਸਾਣਾ ਜੀ।
ਇਹ ਕੀ ਮਾਮਲਾ ਤੁਸੀਂ ਅੱਜ ਸਰਕਾਰੀ
ਮਾਮਲਾ ਕੀ, ਸਾਡੀ ਬੇਟੀ ਇੱਥੇ ਰਾਣੀਆਂ ਪਿੰਡ 'ਚ ਵਿਆਹੀ ਸੀ।
ਕੀ ਨਾਮ ਸੀ ਉਹਨਾਂ ਦਾ?
ਸੰਦੀਪ ਕੌਰ, ਰਮਨਦੀਪ ਕੌਰ। ਹਾਂਜੀ।
ਪਿਤਾ ਦਾ ਨਾਮ ਰਮਨਦੀਪ ਕੌਰ?
ਰਾਜਿੰਦਰ ਸਿੰਘ।
ਕਦੋਂ ਵਿਆਹੀ ਸੀ, ਕਿੰਨਾ ਸਮਾਂ ਹੋ ਗਿਆ?
ਪਿਛਲੇ 2023 ਦੇ ਵਿੱਚ ਦਾ 18 ਮਾਰਚ, ਅਕਤੂਬਰ ਦਾ ਵਿਆਹ ਬਰਾਤ ਸੀਗੀ ਤੇ ਉਦੋਂ ਵਿਆਹ ਅੱਜ ਸੀ, 7-8 ਮਹੀਨੇ ਹੋਏ ਵਿਆਹ ਨੂੰ, ਰਾਤ ਉਹਦਾ ਮਰਡਰ ਕਰਤਾ ਇਹਨਾਂ ਨੇ।
ਇਹ ਕੋਈ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ?
ਪਹਿਲਾਂ ਲੜਾਈ ਝਗੜਾ ਕਰਦੇ, ਨਸ਼ਾ ਖਾ ਕੇ, ਦਾਰੂ ਪੀ ਕੇ ਮੁੰਡਾ ਕੁੱਟਦਾ ਹੁੰਦਾ ਸੀ ਕੁੜੀ ਨੂੰ। ਦਾਜ ਮੰਗਦਾ ਸੀਗਾ। ਪਿਛਲੇ 6ਵੇਂ ਮਹੀਨੇ ਦੀ 21 ਤਰੀਕ ਨੂੰ ਅਸੀਂ ਰਾਜੀਨਾਮਾ ਉੱਥੇ ਘੜਸਾਣੇ ਕੇਸ ਕਰਿਆ ਸੀ, ਉਦੋਂ ਰਾਜੀਨਾਮਾ ਹੋਇਆ, 50,000 ਰੁਪਇਆ ਅਸੀਂ ਦਿੱਤਾ, ਲੱਖ ਰੁਪਏ ਡਿਮਾਂਡ ਕਰਦਾ। ਦੂਸਰੀ ਅਸੀਂ ਹੱਥ ਜੋੜ ਕੇ ਬੇਨਤੀ ਕਰੀ ਵੀ ਅਸੀਂ ਤੈਨੂੰ ਬਾਅਦ ਚ ਦਿੰਦੇ ਹਾਂ। ਸਾਥੋਂ ਰੁਪਈਏ ਬਣਾਏ ਨਹੀਂ ਗਏ। ਕੱਲ ਰੁਪਈਏ ਅਸੀਂ ਆਖਿਆ ਵੀ ਰੁਪਈਏ ਤੈਨੂੰ ਬਣਾ ਕੇ ਦੇਵਾਂਗੇ, ਕੱਲ ਹੀ ਇਹਨਾਂ ਨੇ ਮਰਡਰ ਕਰਤਾ ਕੁੜੀ ਦਾ ਫਿਰ।
ਨਹੀਂ, ਕੁਛ ਮਾਰਿਆ ਉਹਦੇ ਜਾਂ ਕਿਵੇਂ?
ਇਹ ਤਾਂ ਦੇਖੋ ਜੀ, ਪੋਸਟਮਾਰਟਮ ਦੱਸੂਗਾ। ਹੁਣ ਸਾਨੂੰ ਤਾਂ ਲੱਗਦਾ ਵੀ ਗਲਾ ਘੁੱਟਿਆ ਲੱਗਦਾ, ਗਲਾ ਸੁੱਜਿਆ ਹੋਇਆ ਹੈ। ਠੀਕ ਹੈ ਜੀ।
ਤੇ ਲੜਕੀ ਪ੍ਰੈਗਨੈਂਟ ਸੀ?
ਹਾਂਜੀ, 7 ਮਹੀਨਿਆਂ ਦੀ, 7.5 ਮਹੀਨਿਆਂ ਦੀ ਸੀ।
ਕੱਲ ਹੱਸਦੀ ਖੇਡਦੀ ਛੱਡ ਕੇ ਗਏ।
ਤੇ ਪਹਿਲਾਂ ਵੀ ਤੁਹਾਡੇ ਕੋਈ ਸਮਝੌਤਾ ਹੋਇਆ ਹੈ?
ਹਾਂਜੀ, ਘੜਸਾਣੇ ਸਮਝੌਤਾ ਤੁਹਾਨੂੰ ਦੱਸੀ ਜਾਂਦੇ, ਘੜਸਾਣੇ ਦੱਸੀ ਜਾਂਦੇ ਨੇ ਵੀ ਤਾਂ ਕੋਰਟ ਦੇ ਵਿੱਚ ਕੇਸ ਹੋਇਆ, 98 ਲੱਗੀ ਹੋਈ ਆ ਕੇਸ ਦੇ ਵਿੱਚ। ਠੀਕ ਹੈ, 50,000 ਰੁਪਇਆ ਅਸੀਂ ਉੱਥੇ ਦੇ ਕੇ ਰਾਜੀਨਾਮਾ ਲਿਖਿਆ ਸੀ। ਤੇ ਉੱਥੇ ਵੀ ਇਹ ਪ੍ਰਾਹੁਣਾ ਧਮਕੀਆਂ ਦਿੰਦਾ ਸੀ ਕਿ ਤੂੰ ਰਾਜੀਨਾਮਾ ਕਿਵੇਂ ਨਹੀਂ ਕਰਦੀ, ਉੱਥੇ ਚੱਲੀ ਤੈਨੂੰ ਮੈਂ ਦੱਸ।
ਕੀ ਕਰਦੇ ਆ ਇਹਨਾਂ ਦੇ ਹਸਬੰਡ ਜਿਹੜੇ?
ਇਹ ਡਰਾਈਵਰ ਆ ਬੱਸ ਦੇ।
ਬੱਸ ਦੇ ਡਰਾਈਵਰ?
ਹਾਂਜੀ।
ਨਾਂ ਕੀ ਹੈ ਜੀ?
ਨਾਂ ਨਿਰਭੈ ਸਿੰਘ ਹੈ ਜੀ।
ਨਿਰਭੈ ਸਿੰਘ।
ਹਾਂਜੀ।
ਨਿਰਭੈ ਸਿੰਘ ਦੇ ਪਿਤਾ ਦਾ ਨਾਮ?
ਪਿਤਾ ਦਾ ਨਾਂ ਗੁਰਭੇਜ ਸਿੰਘ ਹੈ ਜੀ।
ਗੁਰਭੇਜ ਸਿੰਘ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਤੁਸੀਂ ਕੱਲ੍ਹ ਵਾਲਾ ਰਾਜੀਨਾਮਾ ਵੀ ਦੱਸੋ ਜਿਹੜਾ ਕੱਲ੍ਹ।
ਕੱਲ੍ਹ ਰਾਜੀ ਖੁਸ਼ੀ ਪੰਚਾਇਤ ਨੇ ਫੋਨ ਕਰਿਆ, ਉਹ ਕਹਿੰਦੇ ਕੁੜੀ ਫੋਨ ਨਾ ਕਰੇ, ਫੋਨ ਕੁੜੀ ਪੰਚਾਇਤ ਨੇ ਲੈ ਕੇ ਰੱਖਤਾ ਤੇ ਅਸੀਂ 7 ਵਜੇ ਤੋਂ ਬਾਅਦ ਅਸੀਂ ਫੋਨ ਕਰਿਆ, ਕੁੜੀ ਨੂੰ ਫੋਨ ਹੀ ਨਹੀਂ ਕਰ, ਗੱਲ ਹੀ ਨਹੀਂ ਕਰੀ।
ਖੁਸ਼ੀ ਛੱਡ ਕੇ। ਥਾਣੇਦਾਰ ਸੀਗਾ।
ਕੋਈ ਲੜਕੀ ਦਾ ਫੋਨ ਨਹੀਂ ਆਇਆ ਜਦੋਂ?
ਫੋਨ ਇਹਨਾਂ ਨੇ ਖੋਹ ਲਿਆ ਪਹਿਲਾਂ।
ਫੋਨ ਖੋਹ ਲਿਆ ਸੀ ਕੁੜੀ ਤੋਂ।
ਜਦੋਂ ਫੈਸਲਾ ਹੋਇਆ ਤਾਂ ਫੋਨ ਨਾ ਲਵੇ ਕੁੜੀ ਕਰੇ ਵਾਰੀ ਵਾਰੀ ਮਾਂ ਪਿਓ ਨੂੰ। ਫੋਨ ਰੱਖ ਲਿਆ, ਫਿਰ ਕਰੇ ਕਾਹਦੇ ਨਾਲ? ਉਹਨਾਂ ਦੇ ਫੋਨ ਤੇ ਲਾਇਆ ਤੇ ਉਹਨਾਂ ਨੇ ਚੱਕਿਆ ਨਹੀਂ।
ਉਹਨਾਂ ਨੇ ਗੱਲ ਹੀ ਨਹੀਂ ਕਰਾਈ ਸਾਨੂੰ।
ਬੱਚਾ ਸੀਗਾ ਜੀ ਪਹਿਲਾਂ ਕੋਈ?
ਨਹੀਂ, ਪਹਿਲੇ ਬੱਚਾ ਸੀਗਾ।
8 ਮਹੀਨੇ ਵਿਆਹ ਨੂੰ।
ਸਰ, ਇਹ ਦੁਬਾਰੇ ਆ ਕੇ ਵੀ ਇੱਥੇ ਕੇਸ ਹੋਇਆ ਸੀ ਜੀ।
ਹੂੰ ਹੂੰ
ਖਿੱਚੀ ਆਪਣੇ ਕਿਹੜੀ ਪੰਨੀ ਵਾਲੇ ਜੀ।
ਪੰਨੀ।
ਨਹੀਂ ਆਇਆ।
ਉੱਥੇ ਕੱਲ ਰਾਜੀਨਾਮਾ ਹੋ ਕੇ ਤੇ ਲੜਕੀ ਨੂੰ ਵੀ ਉਹਨਾਂ ਦੇ 2:30 ਵਜੇ ਇੱਥੇ ਘਰੇ ਛੱਡ ਕੇ, ਇਹ ਬੰਦੇ ਸੀ ਛੱਡ ਕੇ ਘਰੇ ਤੇ ਵਾਪਸ ਜਾਂਦੇ ਆ।
ਹੂੰ ਹੂੰ।
ਉਸ ਤੋਂ ਬਾਅਦ 6 ਵਜੇ ਇਹ ਰਾਤ ਬਿਲਕੁਲ।
ਚੰਗੀ ਭਲੀ ਸੀ ਲੜਕੀ?
ਵਧੀਆ।
ਖੇਡਦੀ ਆ ਸਾਹ ਇਸੇ ਨੇ।
6 ਵਜੇ ਫੋਨ ਕਰਦੇ ਆ, 6 ਵਜੇ ਤੋਂ ਬਾਅਦ ਫੋਨ ਸੁੱਚ ਆਫ ਆ ਰਿਹਾ ਜੀ।
ਨਹੀਂ, ਫੋਨ ਘੰਟੀ ਜਾ ਰਹੀ ਹੈ, ਚੱਕ ਨਹੀਂ ਰਹੇ।
ਚੱਕਦੇ ਨਹੀਂ, ਨਾ ਹੀ ਉਹ ਸੱਸ ਨੇ ਚੱਕਿਆ, ਨਾ ਹੀ ਕਿਸੇ ਨੇ ਚੱਕਿਆ। ਫਿਰ 4 ਵਜੇ ਸੂਚਨਾ ਦਿੱਤੀ ਹੈ ਵੀ
ਉਹ ਵੀ ਮਰਡਰ ਕਰੇ, ਉਹਨਾਂ ਨੇ ਨਹੀਂ ਦਿੱਤੀ, ਕਿਸੇ ਪਿੰਡ ਦੇ ਪੰਚਾਇਤੀ ਬੰਦੇ ਨੇ ਦਿੱਤੀ।
ਅੱਛਾ, ਪੰਚਾਇਤੀ ਬੰਦੇ ਨੇ।
ਹਾਂ, ਤੀਸਰੇ ਬੰਦੇ ਨੇ।
ਉਹ ਪੰਚਾਇਤ ਮੈਂਬਰ ਆ, ਉਹਨੇ ਸੁਖਦੇਵ ਸਿੰਘ ਨੇ, ਉਹਨੇ ਇੱਕ ਕਾਲ ਕਰੀ ਆ ਕੁੜੀ ਦੇ ਮਾਮੇ ਕੋਲ ਵੀ ਆਹ ਗੱਲ ਬਣ ਗਈ। ਆਪ ਨੇ ਕਿਸੇ ਘਰ ਦੇ ਨੇ ਨੀ ਸਾਨੂੰ ਦੱਸਿਆ ਵੀ ਕੁੜੀ ਢਿੱਲੀ ਹੋਈ। ਚੱਲ ਪਹਿਲਾਂ ਕੋਈ ਕਿਸੇ ਗੱਲੋਂ ਢਿੱਲੀ ਹੋ ਕੁੜੀ, ਪਹਿਲਾਂ ਫੋਨ ਤਾਂ ਕਰਨਾ ਚਾਹੀਦਾ, ਕੁਛ ਨਹੀਂ ਸਾਨੂੰ ਕਰਿਆ।
ਪੰਚਾਇਤ ਦੇ ਵਿੱਚ ਉੱਥੇ ਰਾਜੀਨਾਮਾ ਕਰਕੇ ਪੰਨੀ ਵਾਲੇ ਛੱਡ ਕੇ ਗਏ।
ਨਾ ਹੀ ਅੱਜ ਸਵੇਰ ਦਾ ਸਾਨੂੰ ਕੋਈ ਮਿਲਿਆ ਉਹਨਾਂ ਦੇ ਪਰਿਵਾਰ ਦਾ ਮੈਂਬਰ।
ਸਾਰੇ ਰਾਣੀ ਵਾਲੇ ਦਾ ਜਿਹੜਾ ਮਾਮਲਾ, ਕੀ ਮਾਮਲਾ ਹੈ ਸਰ?
ਇਹ ਨਾ ਇੱਕ ਲੜਕੀ ਉੱਥੇ ਮਤਲਬ ਹਰਮਨਵੀਰ ਮੈਰਿਡ ਸੀ ਜੀ, ਉਹਦੀ ਰਾਤ ਸ਼ੱਕੀ ਹਾਲਤ 'ਚ ਮੌਤ ਹੋਈ ਹੈ ਤੇ ਉਹ ਇੱਥੇ ਡੈੱਡ ਹਾਊਸ 'ਚ ਰਖਾਈ ਹੋਈ ਹੈ। ਪਰਿਵਾਰ ਆ ਗਿਆ, ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ।
ਪੋਸਟਮਾਰਟਮ ਹੋ ਗਿਆ ਜਾਂ ਹਲੇ ਹੋਣਾ?
ਨਹੀਂ, ਉਹ ਹਜੇ ਹੋਣਾ ਸਰ, ਇਹ ਕਿਉਂਕਿ ਪਰਿਵਾਰ ਦੂਰ ਉਹਦੇ ਘੜਸਾਣੇ ਤੋਂ ਆਇਆ, ਰਾਜਸਥਾਨ ਚੋਂ ਲੇਟ ਆਇਆ ਥੋੜਾ ਜਿਹਾ, ਤੇ ਉਹ ਮਾਰਨਿੰਗ ਕਰਵਾਵਾਂਗੇ।
ਇਹ ਜਿਹੜੇ ਮ੍ਰਿਤਕ ਹੈ, ਉਹਦੇ ਰਿਸ਼ਤੇਦਾਰ ਨੇ, ਉਹਨਾਂ ਨੇ ਬਿਆਨਾਂ 'ਚ ਕੀ ਲਿਖਾਇਆ ਜੀ?
ਨਹੀਂ, ਉਹਨਾਂ ਨੇ ਇਹੀ ਲਿਖਿਆ ਵੀ ਸਾਡੀ ਲੜਕੀ ਨੂੰ ਦਾਜ ਦਹੇਜ ਸੰਬੰਧੀ ਤੰਗ ਪਰੇਸ਼ਾਨ ਕਰਦੇ ਸੀ, ਇਸ ਕਰਕੇ ਉਹਦੀ ਮੌਤ ਹੋਈ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਹੈ, ਜੋ ਵੀ ਹੋਊਗੀ ਉਹ ਕਰ ਵੀ ਕਰਦੇ।